ਨਹੀਂ ਕਰਨ ਦੀ ਲੋੜ, ਮੈਨੂੰ ਗਿਣਾਉਣ ਦੀ ਵੀ ਲੋੜ ਨਹੀਂ ਕਿ ਮੈਂ ਆਹ ਕੰਮ ਕੀਤੇ ਆ। ਉਹ ਗਿਣਾ ਗਿਣਾ ਕੇ ਹੰਭ ਜਾਂਦੇ ਆ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਆਹ ਕੀਤਾ, ਮੈਂ ਉਹ ਕੀਤਾ। ਤੇ ਚੀਜ਼ਾਂ ਉਹੀ ਜਿਹੜੀਆਂ ਉਹਨਾਂ ਦੀ ਡਿਊਟੀ ਆ। ਤਨਖਾਹ ਕਿਹੜੀ ਚੀਜ਼ ਦੀ ਲੈਂਦਾ ਬੰਦਾ ਉਹ? ਅੱਜ ਕਿਸੇ ਵੀ ਸਟੇਟ ਦਾ ਐਮਐਲਏ ਆ ਨਾ, ਉਹ ਲੱਖ ਰੁਪਇਆ ਤਨਖਾਹ ਲੈਂਦਾ, ਘੱਟ ਤੋਂ ਘੱਟ ਲੱਖ ਰੁਪਇਆ ਤਨਖਾਹ, ਫਿਰ ਭੱਤੇ ਹੋਰ ਆ, ਫਿਰ ਉਹਦੀ ਪੈਨਸ਼ਨ ਲੱਗ ਜਾਣੀ ਆ, ਗੱਡੀ ਦਾ ਤੇਲ ਫ੍ਰੀ ਆ ਉਹਨੂੰ। ਉਹਦੀ ਜੌਬ ਆ ਉਹ ਵਧੀਆ ਸੋਹਣੀ ਜੌਬ ਆ, ਸੋਹਣੇ ਪੈਸੇ ਬਣੀ ਜਾਂਦੇ ਆ। ਤਨਖਾਹ ਤਾਂ ਚਲੋ ਜਿਹੜੀ ਆਉਣੀ ਆ, ਤਨਖਾਹ ਤਾਂ ਉਹ ਕਿਤੇ ਵਹਿੰਦੇ ਨਹੀਂ ਵਿਚਾਰੇ ਰੱਬ ਦੇ ਭਗਤ, ਉਹਨਾਂ ਨੇ ਕਿਥੇ ਤਨਖਾਹ ਦੇ ਵੱਲ ਧਿਆਨ ਰਹਿੰਦਾ। ਜਿਹੜੇ ਕਾਰੋਬਾਰ ਸ਼ੁਰੂ ਕਰ ਲੈਣੇ, ਕਿਸੇ ਨੇ ਰੇਤਾ ਦਾ ਸ਼ੁਰੂ ਕਰ ਲਿਆ, ਕਿਸੇ ਨੇ ਕੁਛ ਸ਼ੁਰੂ ਕਰ ਲਿਆ। ਸਾਰੇ ਦੇਸ਼ ਦਾ ਹੀ ਇਹ ਹਾਲ ਆ, ਕੋਈ ਆਪਣੇ ਪੰਜਾਬ 'ਚ ਕੋਈ ਜਾਂ ਕੋਈ ਹਰਿਆਣੇ 'ਚ ਜਾਂ ਕਿਤੇ ਕਿਸੇ ਹੋਰ ਐਮਪੀ ਯੂਪੀ 'ਚ ਨਹੀਂ ਕੋਈ ਹੈ, ਇਹ ਸਾਰੇ ਦੇਸ਼ ਦਾ ਹੀ ਹਾਲ ਆ। ਸੇਮ ਟਰੰਪ ਸਾਹਿਬ ਆ। ਉਹ ਬੰਦੇ ਕੋਲ ਹੁਣ ਇਸ ਵਾਰ ਕੁਝ ਹੈ ਨਹੀਂ ਸੀਗਾ ਕਿ ਮੈਂ ਕੀ ਕਵਾਂ ਲੋਕਾਂ ਨੂੰ। ਅਮਰੀਕਾ ਕਦੇ ਵੀ ਚੀਜ਼ਾਂ ਜੋ ਚਾਈਨਾ 'ਚ ਬਣਦੀਆਂ ਜਾਂ ਕਿਸੇ ਵੀ ਹੋਰ ਦੇਸ਼ 'ਚ ਬਣਦੀਆਂ, ਉਹ ਅਮਰੀਕਾ ਨਹੀਂ ਕਰ ਸਕਦਾ, ਕਿਉਂਕਿ ਉੱਥੇ ਲੇਬਰ ਬਹੁਤ ਮਹਿੰਗੀ ਆ। ਤੇ ਜਿੰਨੀ ਲੇਬਰ ਮਹਿੰਗੀ ਆ, ਓਬਵੀਅਸ ਹੈ ਕਿ ਓਨਾ ਸਮਾਨ ਮਹਿੰਗਾ ਹੋ ਜਾਊਗਾ। ਤੁਸੀਂ ਜਿੰਨਾ ਲੇਬਰ ਨੂੰ ਪੇ ਕਰੋਗੇ, ਨਾਰਮਲ ਜਿਹੀ ਗੱਲ ਆ, ਤੁਸੀਂ ਉਸ ਤੋਂ ਘੱਟ ਤੇ ਚੀਜ਼ ਤੇ ਵੇਚ ਨਹੀਂ ਸਕਦੇ, ਵਾਧੇ 'ਚ ਹੀ ਵੇਚੋਗੇ। ਬਟ ਉਹਨੇ ਝੰਡਾ ਚੱਕ ਲਿਆ ਕਿ ਹਾਂ, ਆਪਾਂ ਸੱਚੇ ਹੋ ਜਾਓ ਇੱਕ ਵਾਰ। ਮਜਬੂਰ ਕਰਕੇ ਕਿਸੇ ਨੂੰ ਨਹੀਂ ਕਹਿ ਸਕਦੇ ਤੂੰ ਇੱਥੇ ਕੰਮ ਕਰਿਆ ਕਰ। ਮਾਹੌਲ ਬਣਾਉਣਾ ਪੈਂਦਾ, ਉਹਨੂੰ ਰਿਆਇਤਾਂ ਦੇਣੀਆਂ ਪੈਂਦੀਆਂ, ਸਕਿਲਡ ਲੇਬਰ ਚਾਹੀਦੀ ਆ, ਸਸਤੀ ਲੇਬਰ ਚਾਹੀਦੀ ਆ। ਤਾਂ ਲੋਕ ਆ ਗਏ ਝਾਂਸੇ 'ਚ, ਮੇਕ ਅਮਰੀਕਾ ਗ੍ਰੇਟ ਅਗੇਨ। ਸਾਡੇ ਮੋਦੀ ਸਾਹਿਬ ਕਹਿੰਦੇ Make India great again. India ਐਦਾਂ ਨਹੀਂ ਗਾ, ਐਦਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ। ਤੇ ਹੁਣ ਆਪਣੀ ਅਕਲ ਆ, ਆਪਾਂ ਕੋਈ ਵੀ M L A, M P, P M, C M ਜਿਹਨੂੰ ਵੀ ਵੋਟਾਂ ਪਾਉਂਦੇ, ਜੋ ਵੀ ਦੇਖ ਕੇ ਵੋਟਾਂ ਪਾਉਂਦੇ ਆ, ਉਹ ਬੰਦਾ ਉਹ ਕੰਮ ਕਰ ਰਿਹਾ, ਜਿਹੜੇ ਵਾਅਦੇ ਉਹਨੇ ਕੀਤੇ ਸੀ ਉਹਨੇ ਕੁਛ ਨੇੜੇ ਤੇੜੇ ਪਹੁੰਚਿਆ।